ਰਾਜੇ ਪੁੱਤ।
ਹਾਂ ਭੂਆ।
ਹੋ ਜਿਹੜਾ ਤੂੰ ਕੱਲ ਮੈਨੂੰ Check ਦੇ ਕੇ ਗਿਆ ਵਾ ਪੁੱਤ, ਤੇ ਸਵੇਰ ਦਾ ਤੇਰਾ ਫੱਫੜ ਲਾ ਕੇ ਆਇਆ ਬੈਂਕ 'ਚ, ਤੇ ਹਜੇ ਤੱਕ ਮੇਰੇ ਅਕਾਊਂਟ 'ਚ ਪੈਸੇ ਨਹੀਂ ਆਏ ਤੇ ਨਾ ਮੈਨੂੰ ਮੈਸੇਜ ਆਇਆ ਵਾ ਕੋਈ।
ਉਹ ਭੂਆ, ਕਮਾਲ ਦੇ ਬੰਦੇ ਜੇ ਤੁਸੀਂ, ਸਵੇਰੇ 10 ਵਜੇ Check ਲਾਇਆ, 3 ਵਜੇ ਮੈਨੂੰ ਫੋਨ ਲਾ ਕੇ ਬਹਿ ਗਈ। ਇੱਕਦਮ ਚ ਕਿਹੜਾ Check ਪਾਸ ਹੁੰਦਾ, ਦੱਸ ਮੈਨੂੰ?
ਵਾ। ਤੇਰਾ ਵੀ ਪੁੱਤ ਬੈਂਕ 'ਚ Chabhal 'ਚ ਤੇ ਮੇਰਾ ਵੀ Chabhal 'ਚ, ਆਹਮੋ ਸਾਹਮਣੇ ਬੰਕ ਆ, 2 ਮਿੰਟ ਦੀ ਗੇਮ ਨਹੀਂ ਗੀ ਸਾਰੀ।
ਉਹ ਭੂਆ, ਆਮੋ ਸਾਹਮਣੇ ਬੈਂਕ ਦੀ ਗੱਲ ਨਹੀਂ ਆ, ਭਾਵੇਂ ਬੈਂਕ ਦੀ ਕੰਧ ਨਾਲ ਕੰਧ ਸਾਂਝੀ ਹੋਵੇ, ਬੈਂਕ ਦਾ ਕੋਈ ਸਿਸਟਮ ਹੁੰਦਾ, ਕੋਈ ਪ੍ਰੋਸੀਜਰ ਹੁੰਦਾ ਵਾ, ਕੋਈ ਰਸਮਾਂ ਉਹਨਾਂ ਨੇ ਪੂਰੀਆਂ ਕਰਕੇ ਫਿਰ Check ਪਾਸ ਕਰਨਾ ਹੁੰਦਾ ਵਾ। ਉਹ 2-4 ਦਿਨ ਲੱਗ ਜਾਂਦੇ Check ਪਾਸ ਹੋਣ ਲੱਗਿਆ।
ਉਹ ਤੂੰ ਰਹਿਣ ਦੇ, ਉਹੋ ਜਿਹਾ ਤੂੰ ਤੇ ਉਹੋ ਜਿਹੇ ਬੈਂਕ ਵਾਲੇ ਬਹੁਤੇ ਤੁਸੀਂ ਪੜ੍ਹੇ ਲਿਖੇ, ਪ੍ਰੋਸੀਜਰ ਦੱਸਣ ਡਿਆ ਵਾਂ ਤੂੰ।
ਲੈ ਦੱਸ ਭੂਆ, ਹਰ ਇੱਕ ਗੱਲ 'ਚ ਤੂੰ ਐਕਸਪਰਟ ਆ, ਗੱਲਾਂ ਕਰੀ ਜਾਂਦੀ, ਵਿੱਚ ਬੈਂਕ ਵਾਲੇ ਵੀ ਰਗੜਤੇ ਹੀ। ਹੁਣ ਮੈਂ ਤੈਨੂੰ ਉਦਾਹਰਨ ਦਵਾਂ ਵੀ Check ਕਿਉਂ ਨਹੀਂ ਇਦਾਂ ਪਾਸ ਹੁੰਦਾ?
ਹਾਂ।
ਹੁਣ ਮੈਂ ਤੈਨੂੰ ਉਦਾਹਰਨ ਦਵਾਂ ਇੱਕ ਵੀ ਮੰਨ ਲਾ ਤੂੰ ਆਪਣੇ ਪਿੰਡ ਜਾਣ ਡਈ ਐਵੇਂ ਤੁਰੀ ਤੇ ਮੜੀਆਂ ਦੇ ਬੂਹੇ ਗਾੜੀ ਜਾ ਕੇ ਤੇਰੀ ਮੌਤ ਹੋ ਜੇ, ਤੇ ਫਿਰ ਤੈਨੂੰ ਉੱਥੇ ਮੜੀਆਂ ਦੇ ਬੂਹੇ ਗਾੜੀਓਂ ਚੁੱਕ ਕੇ ਮੜੀਆਂ 'ਚ ਥੋੜੀ ਫੂਕ ਦਾਂਗੇ।
ਕੀ?
ਪਹਿਲਾਂ ਤੈਨੂੰ ਘਰੇ ਖੜਾਂਗੇ, ਕੋਈ ਅੰਤਮ ਰਸਮਾਂ ਕਰਾਂਗੇ, ਰਿਸ਼ਤੇਦਾਰ ਸੱਦਾਂਗੇ, ਕੋਈ ਬਾਲਣ ਪੱਠਾ ਇਕੱਠਾ ਕਰਾਂਗੇ ਤੇ ਫਿਰ ਹੀ ਤੇਰਾ ਸੰਸਕਾਰ ਕਰਾਂਗੇ ਨਾ।
ਤੂੰ ਰਹਿਣ ਦੇ, ਹੈਂ।
ਜਿਵੇਂ ਬੰਦੇ ਨੂੰ ਫੂਕਣ ਵਾਸਤੇ ਕੋਈ ਰਸਮਾਂ ਹੁੰਦੀਆਂ ਨੇ, ਕੋਈ ਪ੍ਰੋਸੀਜਰ ਹੁੰਦਾ ਨਾ, ਇਸੇ ਤਰ੍ਹਾਂ Check ਪਾਸ ਕਰਨ ਲੱਗਿਆ ਵੀ ਕੋਈ ਪ੍ਰੋਸੀਜਰ ਹੁੰਦਾ। ਤੂੰ ਕਾਹਲੀ ਪਈ ਜਾਣ ਡਈ, ਪੈਸੇ ਤੇਰੇ ਦੇਣੇ, Check ਦੇਤਾ ਤਾਂ ਵੀ ਤੂੰ ਰੌਲਾ ਪਾਈ ਜਾਣ ਡਈ।
ਪੈਸਿਆਂ ਦੇ ਨਾਂ ਤੇ ਹੁਣ ਤੂੰ ਮੈਨੂੰ ਆਹ ਜਿਹੜੀਆਂ ਧਾਰਨਾ ਦੇਣ ਡਿਆ, ਤੇਰੀਆਂ ਇਹਨਾਂ ਧਾਰਨਾ ਤੋਂ ਬਗੈਰ ਹੀ ਚੰਗੀਆਂ।
ਹੋਰ ਤੈਨੂੰ ਫਿਰ ਗੱਲ ਕੋਈ ਸਮਝ ਵੀ ਨਹੀਂ ਨਾ ਆਉਂਦੀ। ਆ ਗਈ ਨਾ ਸਮਝ ਹੁਣ? ਹੋ ਜਾਊਗਾ ਪਾਸ ਦੋਵਾਂ ਚੌਵਾਂ ਦਿਨਾਂ ਤੱਕ।
ਚਵਲ ਨਾ ਹੋਵੇ ਤੇ ਉਹ ਤੂੰ ਪੁੱਤ ਮੇਰਾ ਭਤੀਆ ਲੱਗਦਾ ਵਾ, ਪਿਆਰ ਮੇਰਾ ਤੇਰੇ ਨਾਲ ਬੜਾ ਮੋਹ ਮੁਹੱਬਤ ਆ, ਨਹੀਂ ਤਾਂ ਤੈਨੂੰ ਮੈਂ ਲਾਪਤਾ ਦਿੰਦੀ ਇੱਕ ਵਾਰੀ, ਜਿਹੜੀਆਂ ਤੂੰ ਮੈਨੂੰ ਗੱਲਾਂ ਕਰਨ ਡਿਆ ਵਾ।
ਆ ਗਈ ਨਾ ਸਮਝ ਹੁਣ? ਹੋ ਜਾਊਗਾ ਪਾਸ ਦੋਵਾਂ ਚੌਵਾਂ ਦਿਨਾਂ ਤੱਕ। ਕੋਈ ਨਹੀਂ, ਆਏ ਖਾਤੇ ਮੇਰੇ 'ਚ ਪੈਸੇ।
ਜਾਓਗਾ, ਮੈਂ ਨਹੀਂ ਪੈਸਿਆਂ ਦਾ ਲੈਣ ਦੇਣ ਕਰਨਾ ਨਹੀਂ ਚਾਹੀਦਾ ਕਿਸੇ ਨਾਲ।
ਆ 5000 ਰੁਪਈਆ ਤੇ ਬੇਇੱਜ਼ਤੀ ਤੁਸੀਂ 50,000 ਦੀ ਮੇਰੀ ਕਰਨ ਡਏ ਜੇ। ਚੰਗਾ, ਸਤਿ ਸ੍ਰੀ ਅਕਾਲ।